ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਪ੍ਰੇਮ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਕ ਬਾਣੀ ਦੀ ਲੜੀਵਾਰ ਵਿਚਾਰ ਤਹਿਤ ਆਪ ਜੀ ਨੇ ਸਰਵਣ ਕੀਤਾ ਹੈ। ਕੱਲ੍ਹ ਦਾ ਪਾਵਨ ਸ਼ਬਦ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਪੰਦਰਾਂ ਤੇ ਸੁਭਾਇਮਾਨ ਹੈ, ਰਾਗ ਮਾਰੂ ਦੇ ਵਿੱਚ ਚਾਰ ਪੌੜੀਆਂ ਦੀ ਸਤਿਗੁਰਾਂ ਨੇ ਵਿਚਾਰ ਤਹਿਤ ਸੇਵਾ ਲਈ ਸੀ। ਚਾਰ ਪੌੜੀਆਂ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਚੌਥੀ ਪੌੜੀ ਅੰਦਰ ਇਹ ਬਿਆਨ ਕਰ ਰਹੇ ਸਨ, ਇਹ ਸਹੇਲਿਓ, ਸਾਡਾ ਉਹ ਖਸਮ ਪ੍ਰਭੂ ਸਦਾ ਥਿਰ ਰਹਿਣ ਵਾਲਾ ਹੈ, ਉਹ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਉਹ ਸਦਾ ਥਿਰ ਦੇ ਨਾਮ ਵਿੱਚ ਜੁੜਿਆ, ਉਸ ਨਾਲੋਂ ਵਿਛੋੜਾ ਨਹੀਂ ਹੁੰਦਾ। ਰੱਬ ਦੇ ਚਰਨਾਂ ਵਿੱਚ ਜੁੜੀ ਜੀਵ ਇਸਤਰੀ ਨੂੰ ਉਹ ਖਸਮ ਪਿਆਰ ਨਾਲ ਗਲੇ ਲਾਈ ਰੱਖਦਾ ਹੈ। ਸ਼ਬਦ ਦੇ ਕੇਂਦਰੀ ਭਾਵ ਸਤਿਗੁਰਾਂ ਇਹ ਸਮਝਾਇਆ ਵੀ ਆਪਣੇ ਗੁਰੂ ਤੋਂ ਸਦਾ ਵਾਰਨੇ ਜਾਣਾ ਹੈ, ਸਦਾ ਕੁਰਬਾਨ ਜਾਣਾ ਹੈ, ਸਦਾ ਬਲਿਹਾਰ ਜਾਣਾ ਹੈ। ਜਦੋਂ ਤੂੰ ਉਹਦੇ ਤੋਂ ਭੁੱਲੀ ਜਾਏਂਗਾ, ਵਿਟੋਂ ਜਾਏਂਗਾ, ਵਾਰਨੇ ਜਾਏਂਗਾ, ਬਲਿਹਾਰ ਜਾਏਂਗਾ, ਤੈਨੂੰ ਤੇਰੀ ਜ਼ਿੰਦਗੀ ਦੇ ਮਨੋਰਥ ਦਾ ਪਤਾ ਲੱਗੇਗਾ। ਗੁਰੂ ਤੈਨੂੰ ਸਮਝਾਏਗਾ ਤੂੰ ਕੌਣ ਹੈ, ਇਸ ਸੰਸਾਰ ਤੇ ਕੀ ਕਰਨ ਆਇਆ ਹੈ, ਕੀ ਕਰਨਾ ਚਾਹੀਦਾ। ਸਤਿਗੁਰੂ ਅੱਜ ਦੀ ਪਾਕ ਪੌੜੀ ਦੇ ਅੰਦਰ ਸਮਝਾ ਰਹੇ ਹਨ, ਜਿਹੜਾ ਨਾਮ ਜਪਣਾ, ਸਿਮਰਨ ਕਰਨਾ, ਉਹਦੇ ਵਾਸਤੇ ਇਹ ਨਹੀਂ ਕਿ ਹੁਣ ਗਰਮੀ ਦਾ ਮੌਸਮ ਹੈ, ਇਸ ਰੁੱਤ ਵਿੱਚ ਤੇ ਜਪਿਆ ਨਹੀਂ ਜਾਂਦਾ, ਜਾਂ ਅੱਤ ਦੀ ਠੰਡ ਹੈ ਜੀ ਨਹੀਂ ਜਪ ਸਕਦੇ। ਜਿਹਦਾ ਨਾਤਾ, ਜਿਹਦਾ ਸਨੇਹ, ਜਿਸ ਜੀਵ ਇਸਤਰੀ ਨੇ ਰੱਬ ਨਾਲ ਆਪਣੇ ਸੰਬੰਧ ਬਣਾ ਲਏ, ਪਰਮੇਸ਼ਰ ਨਾਲ ਜਿਹੜੀ ਜੁੜ ਗਈ ਜੀਵ ਇਸਤਰੀ, ਭਾਵ ਕਿ ਜਿਹੜਾ ਮਨੁੱਖ ਰੱਬ ਦੇ ਨਾਲ ਜੁੜ ਗਿਆ ਹੈ, ਸਤਿਗੁਰਾਂ ਆਖਿਆ ਉਹ ਫਿਰ ਕਹਿੰਦਾ ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨੇਹੁ। ਉਹਦੇ ਵਾਸਤੇ ਸਾਰੀਆਂ ਰੁੱਤਾਂ ਚੰਗੀਆਂ ਨੇ, ਉਹਨੂੰ ਸਾਰਾ ਮੌਸਮ, ਸਾਰਾ ਸਮਾਂ ਜਿਹੜਾ ਉਹ ਚੰਗਾ ਲੱਗਦਾ ਹੈ। ਉਹਦੇ ਲਈ ਉਹ ਸਮਾਂ ਚੰਗਾ ਹੈ ਜਿਸ ਰੁੱਤ ਵਿੱਚ ਸਦਾ ਥਿਰ ਪ੍ਰਭੂ ਪਤੀ ਨਾਲ ਉਹਦਾ ਪਿਆਰ ਬਣਦਾ ਹੈ।
ਜਦੋਂ ਉਹਨੇ ਉਸ ਰੱਬ ਨੂੰ ਪਛਾਣ ਲਿਆ, ਸਾ ਤਨ ਕੰਤ ਪਛਾਣਿਆ ਸੁਖ ਸੁੱਤੀ ਨਿਸਦੇਹ, ਕਿਉਂਕਿ ਉਹ ਜੀਵ ਇਸਤਰੀ ਦਿਨ ਰਾਤ ਪੂਰਨ ਆਨੰਦ ਵਿੱਚ ਸ਼ਾਂਤ ਚਿੱਤ ਰਹਿੰਦੀ ਹੈ। ਨਾਮ ਜਪਿਆ, ਸੇਵਾ ਕੀਤੀ, ਸਿਮਰਨ ਕੀਤੀ, ਜਿਹੜੇ ਸਮੇਂ ਉਹ ਕੀਤਾ, ਜਿਸ ਮਹੀਨੇ ਕੀਤਾ, ਜਿਸ ਦਿਨ ਕੀਤਾ, ਜਿਸ ਰੁੱਤ ਵਿੱਚ ਕੀਤਾ, ਉਹ ਸੁਹਾਵਣੀ ਬਣ ਗਈ। ਸਤਿਗੁਰਾਂ ਆਖਿਆ ਉਹ ਮਹੀਨਾ, ਉਹ ਦਿਨ, ਉਹ ਪਲ, ਉਹ ਘੜੀ ਤੇਰੇ ਲਈ ਬਹੁਤ ਚੰਗੀ ਹੈ ਜਦੋਂ ਤੈਨੂੰ ਰੱਬ ਚੇਤੇ ਆ ਜਾਂਦਾ ਹੈ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਪਰ ਆਪਾਂ ਤੇ ਦਾਨ ਮੰਗਿਆ ਇਹਨੇ, ਦਾਤੇ ਤੋਂ ਇਹ ਦਾਨ ਸਿੱਖ ਨੇ ਨਿੱਤਾਂ ਪ੍ਰਤੀ ਮੰਗਣਾ ਹੈ, ਮਾਲਕਾ ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾ। ਆ ਤੁਸੀਂ ਤੇ ਮੈਨੂੰ ਆਵਾਜ਼ਾਂ ਮਾਰੀਆਂ ਸੰਤੋ, ਤੇ ਸਾਨੂੰ ਕਹਿਣਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਪਰ ਦਾਤਾ ਮੈਂ ਤੇਰੇ ਅੱਗੇ ਜੋਦੜੀ ਕਰਨੀ ਕਿ ਮੈਂ ਤੇ ਆਇਆ, ਮੈਂ ਤੇ ਗਾਈ, ਪਰ ਤੁਸੀਂ ਵੀ ਮੇਰੇ ਹਿਰਦੇ ਵਿੱਚ ਵਸ ਜਾਓ। ਆਪਾਂ ਤੂੰ ਸ਼ਬਦ ਨੂੰ ਮਾੜਾ ਵਰਤ ਰਹੇ ਹਾਂ ਕਿ ਮੈਨੂੰ ਤੂੰ ਤੂੰ ਕਰਕੇ ਬੁਲਾਇਆ, ਅਦਬ ਨਹੀਂ ਕੀਤਾ, ਪਰ ਬਾਣੀ 'ਚ ਤੇ ਕਿਹਾ ਕਿ ਜੋ ਕੁਝ ਦਾਤਾ ਤੇਰੀ ਰਜ਼ਾ ਵਿੱਚ ਹੋ ਰਿਹਾ ਤੂੰ ਕਰਨਾ, ਤੁਧ ਬਿਨ ਦੂਜਾ ਨਾਹੀ ਕੋਏ। ਇੱਥੇ ਵਰਤਿਆ ਰੱਬ ਵਾਸਤੇ ਤੂੰ ਕਰਤਾਰ ਕਰੈ ਸੋਇ। ਜਦੋਂ ਕਰਤੇ ਦੀ ਗੱਲ ਕੀਤੀ ਉਦੋਂ ਵੀ ਸਤਿਗੁਰੂ ਕਹਿਣ ਲੱਗੇ ਕਰਤਾ ਤੂੰ ਮੇਰਾ ਜਜਮਾਨ, ਤੁਸੀਂ ਨਹੀਂ ਆਖਿਆ ਜੀ ਉੱਥੇ ਤੂੰ ਮੇਰਾ ਮਾਲਕ ਹੈ। ਆਪਾਂ ਮੰਗੀਆਂ ਦਾਤਾਂ, ਪਰ ਸਤਿਗੁਰਾਂ ਤੇ ਬਾਣੀ 'ਚ ਕੀ ਮੰਗਿਆ ਜੀ? ਇੱਕ ਦਖਣਾ ਹਉ ਤੈ ਪਹਿ ਮੰਗੋ, ਦੇਹ ਆਪਣਾ ਨਾਮ। ਮੇਰੀ ਝੋਲੀ ਵਿੱਚ ਆਪਣਾ ਨਾਮ ਪਾ, ਮੇਰੀ ਝੋਲੀ ਵਿੱਚ ਸੇਵਾ ਦੀ ਦਾਤ ਪਾ ਦੇ, ਮੇਰੀ ਝੋਲੀ ਵਿੱਚ ਆਪਣਾ ਸਿਮਰਨ ਪਾ ਦੇ, ਮੈਨੂੰ ਸਵਾਸ ਸਵਾਸ ਜਪਣ ਦੀ ਜਾਚ ਸਿਖਾ। ਮੈਂ ਹਰ ਪਲ ਹਰ ਸਮੇਂ ਤੇਰੇ ਨਾਮ ਨੂੰ ਜਪਦਾ ਰਹਾਂ, ਗਾਉਂਦਾ ਰਹਾਂ।
ਚੌਥੀ ਪੌੜੀ ਸਤਿਗੁਰਾਂ ਆਖਿਆ ਉਹਨਾਂ ਦੇ ਸੰਬੰਧ ਟੁੱਟਦੇ ਨਹੀਂ। ਪੰਜਵੀਂ 'ਚ ਕਹਿ ਰਹੇ ਨੇ ਹਰ ਰੁੱਤ ਉਹਦੇ ਲਈ ਚੰਗੀ ਬਣ ਜਾਂਦੀ ਹੈ, ਹਰ ਸਮਾਂ ਉਹਨੂੰ ਚੰਗਾ ਲੱਗਦਾ ਹੈ ਜਦੋਂ ਜਿਸ ਜੀਵ ਇਸਤਰੀ ਦਾ ਜਿਹੜੇ ਵਕਤ ਤੇ ਜਿਸ ਰੁੱਤ ਵਿੱਚ ਰੱਬ ਨਾਲ ਪਿਆਰ ਬਣਦਾ ਹੈ, ਉਹਦਾ ਅੰਦਰਲਾ ਸ਼ਾਂਤ ਹੋ ਜਾਂਦਾ ਹੈ, ਆਨੰਦ ਆ ਜਾਂਦਾ ਹੈ, ਉਹਨੂੰ ਸ਼ਾਂਤ ਚਿੱਤ ਆਨੰਦਿਤ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ। ਆਨੰਦ ਇੱਕ ਅਵਸਥਾ ਦਾ ਨਾਂ ਹੈ ਜੀ। ਆਪਣੇ ਪੋਤਰੇ ਦਾ ਨਾਂ ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਆਨੰਦ ਰੱਖਿਆ ਤੇ ਪੋਤਰੇ ਦੇ ਸੰਸਾਰ ਤੇ ਆਉਣ ਦੀ ਖੁਸ਼ੀ ਵਿੱਚ ਢੋਲਕੀ ਨਾਲ ਆਨੰਦ ਸਾਹਿਬ ਹਮੇਸ਼ਾ ਗਾ ਕੇ ਕੀਤਾ ਜਾਂਦਾ ਜੀ, ਭਾਵੇਂ ਸਾਜ਼ ਵੱਜਣ ਨਾ ਵੱਜਣ, ਢੋਲਕੀ ਨਾਲ ਗਾਇਆ ਸੀ ਸਤਿਗੁਰਾਂ ਨੇ ਪੂਰਾ ਇਸ ਬਾਣੀ ਨੂੰ। ਕਈਆਂ ਇਤਿਹਾਸਕਾਰਾਂ ਤੇ ਲਿਖਿਆ ਵੀ ਛੱਤ ਤੇ ਚੜ੍ਹ ਗਏ ਸਤਿਗੁਰੂ। ਜਦੋਂ ਖਬਰ ਮਿਲੀ ਤੇ ਇਸ ਬਾਣੀ ਨੂੰ ਸਿੱਖਾਂ ਨਾਲ ਮਿਲ ਕੇ ਗਾਇਆ, ਗਾ ਕੇ ਉਚਾਰਨ ਕੀਤਾ। ਤੇ ਇਹ ਗੱਲ ਆਖੀ ਸੰਸਾਰ ਦੇ ਲੋਕਾਂ ਨੂੰ ਵੀ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਤੁਸੀਂ ਗਿਫਟ ਦੇ ਵਜੋਂ ਬਾਣੀ ਦਾ ਦਾਨ ਦਿਓ ਆਪਣੇ ਬੱਚਿਆਂ ਨੂੰ। ਬਾਣੀ ਦੀਆਂ ਪੋਥੀਆਂ, ਬਾਣੀ ਦਾ ਗੁਟਕਾ, ਧਾਰਮਿਕ ਵਸਤੂ, ਜਿਹਨੂੰ ਵੇਖ ਕੇ ਉਹਨੂੰ ਰੱਬ ਚੇਤੇ ਆ ਜਾਏ। ਪਰ ਆਪਾਂ ਤੇ ਖਿਡੌਣਿਆਂ ਤੱਕ ਸੀਮਤ ਰਹਿ ਗਏ, ਜਾਂ ਉਹਦੀ ਇੱਛਾ ਵੀ ਤੈਨੂੰ ਚਾਹੀਦਾ ਕੀ ਹੈ ਤੂੰ ਦੱਸ, ਉਹ ਲੈ ਕੇ ਦਿਆਂਗੇ। ਈਸਾਈਅਤ ਜਿਹੜਾ ਹੈ ਇਹਦੇ ਵਧਣ ਦਾ ਕਾਰਨ ਹੈ ਵੀ ਇਹਨੇ ਆਪਣੇ ਧਰਮ ਦੇ ਚਿੰਨ੍ਹ ਜਿਹੜੇ ਨੇ ਉਹ ਸਾਰੇ ਥਾਵਾਂ 'ਤੇ ਸਮਾ ਦਿੱਤੇ, ਖਿਡੌਣਿਆਂ ਵਿੱਚ, ਕੱਪੜਿਆਂ ਵਿੱਚ, ਜੁੱਤੀਆਂ 'ਤੇ, ਕਿ ਲੋਕ ਸਾਨੂੰ ਸਮਝ ਸਕਣ। ਘਰਾਂ 'ਚ ਜਾ ਜਾ ਕੇ ਤੁਸੀਂ ਥੋੜ੍ਹਾ ਜਿਹਾ ਨਾਂ ਲਿਖਾ ਦਿਓ, ਪੰਡਾਂ ਦੀਆਂ ਪੰਡਾਂ ਉਹਨਾਂ ਦਾ ਲਿਟਰੇਚਰ ਫ੍ਰੀ ਆ ਜਾਏਗਾ ਤੁਹਾਡੇ ਘਰਾਂ 'ਚ। ਆਪਾਂ ਤਾਂ ਜਦੋਂ ਗਏ ਪੋਥੀ ਗੁਟਕਾ ਖਰੀਦਣਾ ਪਏ, ਰੇਟ ਪੁੱਛਿਆ, ਵਾਪਸ ਮੁੜ ਆਉਂਦੇ ਹਾਂ ਵੀ ਬੜਾ ਮਹਿੰਗਾ ਲਾ ਰਹੇ ਨੇ। ਅਸੀਂ ਇਹ ਵੀ ਨਹੀਂ ਕਰ ਸਕੇ ਵੀ ਆਪਣੇ ਗੁਰਸਿੱਖਾਂ ਨੂੰ ਗੁਰੂ ਘਰ ਦੇ ਵਿੱਚ ਪ੍ਰਬੰਧ ਕਰਕੇ ਗੁਟਕੇ ਪੋਥੀਆਂ ਫ੍ਰੀ ਦੇ ਸਕੀਏ ਵੀ ਜਿਨ੍ਹਾਂ ਨੇ ਬਾਣੀ ਪੜ੍ਹਨੀ ਉਹਨਾਂ ਨੂੰ ਪੋਥੀਆਂ ਅਸੀਂ ਦਿਆਂਗੇ। ਹਾਂ, ਕੁਝ ਪ੍ਰੇਮੀਆਂ ਨੇ ਯਤਨ ਕੀਤਾ, ਉਹ ਕਰਦੇ ਹਨ। ਬਹੁਤ ਸਾਰਿਆਂ ਦੇ ਮਨ ਵਿੱਚ ਇੱਕ ਚਾਅ, ਉਹ ਲੈ ਕੇ ਦੇ ਦਿੰਦੇ ਨੇ, ਪਰ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿੱਥੋਂ ਮਿਲਣ। ਹਰ ਗੁਰੂ ਘਰ ਵਿੱਚ ਇਹ ਪ੍ਰਬੰਧ ਹੋਵੇ, ਸਹਿਜ ਪਾਠ ਕਰਨ ਵਾਲਿਆਂ ਨੂੰ ਪੋਥੀਆਂ ਦੀ ਪ੍ਰਾਪਤੀ ਹੋਵੇ। ਭਾਵੇਂ ਇਹ ਕਹਿ ਦਿੱਤਾ ਜਾਏ ਵੀ ਬਾਣੀ ਪੜ੍ਹ ਕੇ ਕਰਕੇ ਪਾਠ ਵਾਪਸ ਦੇ ਦਿਓ, ਪਰ ਪ੍ਰਬੰਧ ਜ਼ਰੂਰ ਹੋਵੇ।
ਸਮੇਂ-ਸਮੇਂ ਤੇ ਬੱਚਿਆਂ ਦੇ ਕੈਂਪ ਲਾ ਕੇ ਉਹਨਾਂ ਨੂੰ ਗੁਰਮਤਿ ਗਾਡੀ ਰਾਹ ਤੋਂ ਜਾਣੂ ਕਰਵਾਇਆ ਜਾਏ, ਤਾਂ ਸਾਡੇ ਬੱਚੇ ਧਰਮ ਨਾਲ ਜੁੜਨਗੇ, ਨਹੀਂ ਤੇ ਬਹੁਤ ਦੂਰ ਜਾ ਚੁੱਕੇ ਨੇ ਬੱਚੇ ਇਸ ਪੰਥ ਤੋਂ। ਅੱਗੇ ਸਤਿਗੁਰਾਂ ਬਿਆਨ ਕੀਤਾ ਛੇਵੀਂ ਪੌੜੀ ਦੇ ਵਿੱਚ, ਪੱਤਣ ਕੂਕੇ ਪਾਤੜੀ ਵੰਝੋ ਧਰੁਕ ਵੇਲਾੜ, ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਹਿਥ ਚਾੜ। ਸੰਸਾਰ ਦਰਿਆ ਦੇ ਪੱਤਣ ਉੱਤੇ ਖਲੋਤਾ ਗੁਰੂ ਮਲਾਹ ਜੀਵ ਰਾਹੀਆਂ ਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਹੈ ਕਿ ਪ੍ਰਭੂ ਦੇ ਨਾਮ ਦੇ ਜਹਾਜ਼ ਵਿੱਚ ਚੜ੍ਹੋ। ਕਈਆਂ ਆਪਾਂ ਰੋਜ਼ ਪੜ੍ਹਦੇ ਹਾਂ ਜੀ ਅਰਦਾਸ ਵਿੱਚ, ਕਈ ਤੇ ਨਹੀਂ ਪੜ੍ਹਦੇ ਇਹਨੂੰ ਪਿੱਛੋਂ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਪਰ ਆਪਾਂ ਪੜ੍ਹਦੇ ਹਾਂ, ਚੜ੍ਹੇ ਕਦੇ ਵੀ ਨਹੀਂ ਉਸ ਜਹਾਜ਼ ਵਿੱਚ, ਸਵਾਰ ਹੋਏ ਨਹੀਂ ਆਪਾਂ ਸ਼ਬਦ ਦੇ ਬੇੜੇ ਵਿੱਚ। ਹੁਣ ਵੇਖੋ, ਬੇੜੇ ਵਿੱਚ ਸਵਾਰ ਹੋਣ ਤੋਂ ਬਿਨਾਂ ਤੇ ਪਾਰ ਨਹੀਂ ਲੰਘਿਆ ਜਾ ਸਕਦਾ। ਜੇ ਪਾਰ ਲੰਘਣਾ ਹੈ ਤੇ ਸਵਾਰ ਤੇ ਹੋਣਾ ਪਏਗਾ। ਜੇ ਬੇੜੇ ਵਿੱਚ ਚੜ੍ਹਾਂਗੇ ਤਾਂ ਕਿਸੇ ਪੱਤਣ ਤੇ, ਕਿਸੇ ਕੰਢੇ ਤੇ ਲੱਗਾਂਗੇ ਉਹਨੂੰ ਪਾਰ ਕਰਕੇ। ਸਤਿਗੁਰ ਆਖਿਆ ਸੰਸਾਰ ਇੱਕ ਦਰਿਆ ਹੈ ਤੇ ਇਹਦੇ ਪੱਤਣ ਉੱਤੇ ਖਲੋਤਾ ਗੁਰੂ ਮਲਾਹ ਜੀਵ ਰਾਹੀਆਂ ਨੂੰ ਪੁਕਾਰ ਕੇ ਕਹਿ ਰਿਹਾ ਵੀ ਆਓ ਪ੍ਰਭੂ ਦੇ ਨਾਮ ਰੂਪੀ ਜਹਾਜ਼ ਵਿੱਚ ਚੜ੍ਹ ਜਾਓ। ਵੰਝੋ ਧਰੁਕ ਵੇਲਾੜ, ਛਾਲ ਮਾਰ ਕੇ ਛੇਤੀ ਛੇਤੀ ਪਾਰ ਲੰਘ ਜਾਓ। ਫਿਰ ਛਾਲ ਮਾਰ ਕੇ ਚੜ੍ਹ ਜਾਓ, ਛੇਤੀ ਪਾਰ ਹੋ ਜਾਓ, ਕਿਉਂਕਿ ਸਤਿਗੁਰੂ ਦੇ ਜਹਾਜ਼ ਵਿੱਚ ਚੜ੍ਹ ਕੇ ਸੰਸਾਰ ਦਰਿਆ ਤੋਂ ਪਾਰ ਅੱਪੜੇ ਹੋਏ ਅਨੇਕਾਂ ਹੀ ਪ੍ਰਾਣੀ ਮੈਂ ਆਪ ਵੇਖੇ ਨੇ। ਸਤਿਗੁਰੂ ਕਹਿਣ ਲੱਗੇ ਨਹੀਂ ਵੀ ਕੋਈ ਨਹੀਂ ਹੋ ਰਿਹਾ, ਪਾਰ ਹੋ ਰਹੇ ਨੇ। ਸਾਹਿਬ ਆਖਿਆ ਮੈਂ ਤੱਕੇ ਹਨ ਉਹ ਪ੍ਰਾਣੀ ਜਿਹੜੇ ਗੁਰੂ ਰੂਪੀ ਬੇੜੇ ਤੇ ਵਿੱਚ ਸਵਾਰ ਹੋ ਕੇ ਗੁਰੂ ਵੱਲੋਂ ਦੱਸੇ ਗੁਰਮਤਿ ਗਾਡੀ ਰਾਹ ਤੇ ਚੱਲ ਕੇ ਇਹ ਸੰਸਾਰ ਭਵ ਸਾਗਰ ਤੋਂ ਪਾਰ ਜਾ ਰਹੇ ਨੇ। ਉਹਨਾਂ ਸੰਸਾਰ ਸਮੁੰਦਰ ਨੂੰ ਪਾਰ ਕਰ ਲਿਆ ਹੈ। ਹਿੱਕ ਨੀ ਲੱਦਿਆ ਹਿੱਕ ਲੱਦ ਗਏ, ਹਿੱਕ ਭਾਰੇ ਭਾਰ ਨਾਲ, ਜਿਨੀ ਸੱਚ ਵਿਣੰਜਿਆ ਸੇ ਸੱਚੇ ਪ੍ਰਭ ਨਾਲ। ਗੁਰੂ ਸਾਹਿਬਾਂ ਦਾ ਹੁਕਾ ਸੁਣ ਕੇ ਅਨੇਕਾਂ ਜੀਵਾਂ ਨੇ ਸੰਸਾਰ ਦਰਿਆ ਤੋਂ ਪਾਰ ਲੰਘਣ ਲਈ ਪ੍ਰਭੂ ਦਾ ਨਾਮ ਵਖਰ ਜਿਹੜਾ ਉਹ ਗੁਰੂ ਜਹਾਜ਼ ਵਿੱਚ ਲੱਦ ਲਿਆ। ਅਨੇਕਾਂ ਹੀ ਲੱਦ ਕੇ ਪਾਰ ਪਹੁੰਚ ਗਏ, ਪਰ ਅਨੇਕਾਂ ਹੀ ਐਸੇ ਮੰਦਭਾਗੀ ਹਨ ਜਿਨ੍ਹਾਂ ਗੁਰੂ ਦੀ ਪੁਕਾਰ ਦੀ ਪਰਵਾਹ ਹੀ ਨਹੀਂ ਕੀਤੀ ਤੇ ਉਹ ਵਿਕਾਰਾਂ ਦੇ ਨਾਲ ਭਰੇ ਪਏ ਨੇ, ਭਾਰੇ ਹੋ ਕੇ ਸੰਸਾਰ ਸਮੁੰਦਰ ਵਿੱਚ ਡੁੱਬ ਗਏ। ਵਿਕਾਰਾਂ ਦਾ ਇੰਨਾ ਭਾਰ ਸੀ। ਪਰ ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਸੁਣ ਕੇ ਸਦਾ ਥਿਰ ਰਹਿਣ ਵਾਲਾ ਨਾਮ ਵਖਰ ਖਰੀਦਿਆ ਹੈ, ਉਹ ਸਦਾ ਥਿਰ ਪ੍ਰਭੂ ਦੇ ਚਰਨਾਂ ਵਿੱਚ ਲੀਨ ਹੋ ਜਾਂਦੇ ਨੇ। ਉਹਨਾਂ ਦਾ ਮਨ ਗੁਰੂ ਚਰਨਾਂ ਵਿੱਚ ਜੁੜ ਜਾਂਦਾ ਹੈ।
ਹੁਣ ਸਤਿਗੁਰਾਂ ਅੱਗੇ ਬਿਆਨ ਕੀਤਾ, ਕਹਿਣ ਲੱਗੇ ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਏ, ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਹੋਏ, ਸੱਚੇ ਜਿਹੜਾ ਸੋਏ। ਸਤਿਗੁਰੂ ਕਹਿਣ ਲੱਗੇ ਭਾਈ ਹੇ ਨਾਨਕ, ਪ੍ਰਭੂ ਚਰਨਾਂ ਵਿੱਚ ਇੱਕ ਮਿੱਕ ਹੋਣ ਵਾਸਤੇ ਹਉਮੈ ਦੂਰ ਕਰਨੀ ਪੈਂਦੀ ਹੈ, ਹਉਮੈ ਦੂਰ ਕਰਨੀ ਚਾਹੀਦੀ ਹੈ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਹਉਮੈ ਦੂਰ ਕੀਤੀ, ਉਹ ਸਦਾ ਥਿਰ ਪ੍ਰਭੂ ਵਰਗਾ ਹੀ ਬਣ ਗਿਆ। ਅਜਿਹੇ ਭਾਗਾਂ ਵਾਲੇ ਬੰਦੇ ਨਿਸ਼ਚਾ ਰੱਖਦੇ ਨੇ ਕਿ ਸਭ ਅਸੀਂ ਸਭ ਤੋਂ ਚੰਗੇ ਨਹੀਂ। ਤੇ ਬਾਣੀ ਨੇ ਤੇ ਵਾਰ-ਵਾਰ ਇਹ ਗੱਲ ਆਖੀ ਵੀ ਤੂੰ ਆਪਣੇ ਆਪ ਨੂੰ ਚੰਗਾ ਨਹੀਂ ਕਹਿਣਾ, ਆਪਣੇ ਆਪ ਤੋਂ ਚੰਗਾ ਸਾਰੇ ਕਹਿੰਦੇ ਨੇ। ਇੱਕ ਆਮ ਕਹਾਵਤ ਸੀ ਵੀ ਘੁਮਿਆਰੀ ਜਿਹੜੀ ਉਹ ਆਪਣੇ ਭਾਂਡੇ ਨੂੰ ਸਲਾਏਗੀ, ਕੱਚੇ ਨੂੰ ਵੀ ਆਖੇਗੀ ਵੀ ਬਹੁਤ ਪੱਕਾ ਹੈ। ਆਪਣੀ ਸਿਫਤ ਤੇ ਅਸੀਂ ਸਾਰੇ ਕਰਾਂਗੇ ਵੀ ਮੈਂ ਬਹੁਤ ਚੰਗਾ, ਬਹੁਤ ਵਧੀਆ, ਜੋ ਕੁਝ ਮੈਂ ਕਰ ਰਿਹਾ ਬਹੁਤ ਵਧੀਆ ਕਰ ਰਿਹਾ। ਪਰ ਸਤਿਗੁਰਾਂ ਬਾਣੀ 'ਚ ਸਿਖਾਇਆ ਵੀ ਨਹੀਂ। ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਵੀ ਇੱਕ ਜਿਹੜਾ ਸਵਈਆ ਰੋਜ਼ ਪੜ੍ਹਿਆ ਜਾਂਦਾ ਹੈ ਹੁਕਮਨਾਮੇ ਤੋਂ ਪਹਿਲੋਂ ਦਰਬਾਰ ਸਾਹਿਬ ਚੇਤੇ ਕਰਾਉਣ ਲਈ ਆਪਣੇ ਸਰੀਰ ਨੂੰ, ਆਪਣੇ ਮਨ ਨੂੰ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਹੋਰ ਜਿੰਨੇ ਮਰਜ਼ੀ ਪੜ੍ਹ ਲੈਣ, ਪਰ ਜਦੋਂ ਸਵੇਰੇ ਪ੍ਰਕਾਸ਼ ਹੁੰਦਾ ਇਹ ਜ਼ਰੂਰ ਪੜ੍ਹਿਆ ਜਾਂਦਾ ਹੈ। ਉਹ ਉਂਝ ਵੀ ਹੁਕਮਨਾਮਾ ਲੈਣ ਤਾਂ ਵੀ ਇਹਨੂੰ ਜ਼ਰੂਰ ਪੜ੍ਹਦੇ ਨੇ ਸਾਰੇ ਸਿੰਘ ਸਾਹਿਬ ਵੀ ਅਸੀਂ ਔਗਣਾਂ ਨਾਲ ਭਰੇ ਹਾਂ। ਆਪਣੇ ਗੁਨਾਹਾਂ ਨੂੰ ਸਤਿਗੁਰੂ ਰਾਮਦਾਸ ਸਾਹਿਬ ਜੀ ਸਾਹਮਣੇ ਕਬੂਲ ਕੀਤਾ ਜਾਂਦਾ ਹੈ। ਤੇ ਸਤਿਗੁਰੂ ਬਾਣੀ 'ਚ ਇਸ ਤਰ੍ਹਾਂ ਵੀ ਕਹਿੰਦੇ ਨੇ ਵੀ ਤੂੰ ਸਦਾ ਆਪਣੇ ਮਨ ਨੂੰ ਕਹਿਣਾ ਹੈ, ਦੁਨੀਆ ਦੇ ਸਾਹਮਣੇ ਕਹਿਣ ਦੀ ਲੋੜ ਨਹੀਂ, ਇਕੱਲੇ ਮਨ ਨੂੰ ਸਮਝਾਇਆ ਕਰ, ਆਖਿਆ ਕਰ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ, ਪ੍ਰਣਮਤ ਨਾਨਕ ਤਾਰੇ ਸੋਏ। ਵੀ ਮੈਂ ਤੇ ਚੰਗਾ ਨਹੀਂ, ਆਪਣੇ ਆਪ ਨੂੰ ਕਹੇ ਹਮ ਮੰਦੇ ਮੰਦੇ ਮਨ ਮਾਹੀ। ਇਹ ਕੌਣ ਕਹਿੰਦਾ ਜਿਹਨੂੰ ਗੁਰਬਾਣੀ ਨੇ ਪਹਿਚਾਣ ਕਰਾ ਦਿੱਤੀ ਵੀ ਨਹੀਂ ਆਪਾਂ ਚੰਗੇ ਨਹੀਂ, ਸਾਡੇ ਤੋਂ ਭਲੀ, ਸਾਡੇ ਤੋਂ ਚੰਗੀ ਦੁਨੀਆ ਬਹੁਤ ਹੈ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਅਜਿਹੇ ਭਾਗਾਂ ਵਾਲੇ ਬੰਦੇ ਨਿਸ਼ਚਾ ਰੱਖਦੇ ਹਨ ਕਿ ਅਸੀਂ ਸਭ ਤੋਂ ਚੰਗੇ ਨਹੀਂ ਆਖੇ ਜਾ ਸਕਦੇ ਤੇ ਸਾਥੋਂ ਭੈੜਾ ਕੋਈ ਮਨੁੱਖ ਜਗਤ ਵਿੱਚ ਨਹੀਂ ਦਿਸਦਾ। ਵੀ ਅਸੀਂ ਐ ਦਾਤਾ ਤੇਰੇ ਜਗਤ ਦੇ ਵਿੱਚ, ਤੇਰੇ ਸਾਜੇ ਸੰਸਾਰ ਵਿੱਚ ਸਾਰਿਆਂ ਤੋਂ ਬੁਰੇ ਹਾਂ।
ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਈ। ਵੀ ਸਾਥੋਂ ਭੈੜਾ ਕੋਈ ਮਨੁੱਖ ਜਗਤ ਵਿੱਚ ਹੋਰ ਹੈ ਹੀ ਨਹੀਂ। ਅਸੀਂ ਸਾਰਿਆਂ ਤੋਂ ਭੈੜੇ ਹਾਂ, ਅਸੀਂ ਸਾਰਿਆਂ ਤੋਂ ਮਾੜੇ ਹਾਂ। ਜਦੋਂ ਇਹ ਨਿਮਰਤਾ ਆ ਜਾਏਗੀ, ਜਦੋਂ ਇਹ ਭਾਵ ਬਣ ਜਾਏਗਾ ਵੀ ਮੇਰੇ ਵਰਗਾ ਇਹ ਸੰਸਾਰ ਤੇ ਹੋਰ ਕੋਈ ਨਹੀਂ, ਉਦੋਂ ਸਾਨੂੰ ਕੋਈ ਸਮਝ ਨਹੀਂ ਆਉਣੀ। ਜਦੋਂ ਇਹ ਬਦਲ ਗਿਆ ਕਿ ਮੈਂ ਸਾਰਿਆਂ ਤੋਂ ਮਾੜਾ, ਮੈਥੋਂ ਸਾਰੇ ਚੰਗੇ ਨੇ, ਮੈਥੋਂ ਸਾਰੇ ਵੱਡੇ ਨੇ, ਮੈਥੋਂ ਸਾਰੇ ਉੱਚੇ ਨੇ, ਫਿਰ ਜ਼ਿੰਦਗੀ ਦੇ ਅੰਦਰ ਨਿਮਰਤਾ ਹੁੰਦੀ ਹੈ। ਜਦੋਂ ਆਪਣਾ ਵਡੱਪਣ ਪ੍ਰਗਟ ਕਰੇਗਾ, ਨਿਮਰਤਾ ਖਤਮ ਹੋ ਜਾਏਗੀ। ਇਹ ਸਭ ਆਖਿਆ, ਇਸ ਨਿਮਰਤਾ ਨੂੰ ਧਾਰਨ ਕਰਕੇ ਆਪਣੀ ਜ਼ਿੰਦਗੀ ਜਿਉਣ ਦੀ ਜਾਚ ਸਿੱਖ। ਤੇਰਾ, ਤੇਰੇ ਪਰਿਵਾਰ ਦਾ, ਸੰਸਾਰ ਦਾ, ਸਮਾਜ ਦਾ, ਜਿਸ ਕਲੋਨੀ ਵਿੱਚ, ਨਗਰ ਵਿੱਚ ਵਸਣਾ, ਉਹਦਾ ਭਲਾ ਹੋ ਜਾਏਗਾ। ਗੁਰੂ ਰਹਿਮ ਕਰੇ, ਇਹ ਬਾਣੀ ਸਾਡੇ ਹਿਰਦਿਆਂ ਵਿੱਚ ਵਸੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਦੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।